ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਤੇ ਅੱਜ ਆਪਾਂ ਤੁਹਾਨੂੰ ਕਾਈਟੈਕ ਦੀ ਪੈਪ ਬਾਰੇ ਪੂਰੀ ਜਾਣਕਾਰੀ ਦੇਵਾਂਗੇ। ਆਪਾਂ ਲੈ ਕੇ ਆਂਦੀ ਪੈਪ ਕਾਈਟੈਕ ਦੀ ਅਤੇ ਕੱਟ ਕੇ ਆ ਬਰਾਸ ਐਲਬੋ ਅਤੇ ਟੀਆਂ ਵਗੈਰਾ ਇਹਦਾ, ਅਤੇ ਇਸ ਤਰ੍ਹਾਂ ਇਹਦਾ ਜੋੜ ਲੱਗਦਾ ਗਾ। ਅਤੇ ਆਹ ਟੂਲ ਆ ਗਏ ਇਹਦੇ ਜਿਹੜੇ ਆਪਾਂ ਤੁਹਾਨੂੰ ਵਰਤ ਕੇ ਅਤੇ ਆਹ ਬੈਂਡ ਪਾਉਣ ਵਾਸਤੇ ਇਹ ਇਸ ਤਰ੍ਹਾਂ ਸਪਰਿੰਗ ਚੜ੍ਹ ਕੇ ਉੱਤੇ ਅਤੇ ਬੈਂਡ ਕਰ ਸਕਦੇ ਹਾਂ ਆਪਾਂ ਇਹਨੂੰ।
ਦੱਬ ਦੇ ਦੱਬ ਦੇ, ਹਾਂ ਹਾਂ ਹਾਂ। ਪੈਰ ਨਾਲ ਦੱਬ ਦੇ ਹੁਣ।
ਐਲਬੋ ਇਹਦੇ ਵਿੱਚ ਪੈਂਦੇ ਨਹੀਂ, ਇਹ ਬੈਂਡ ਹੁੰਦੀ ਹੈਗੀ।
ਹਾਂ ਹਾਂ।
ਦੇਖੋ,
ਹੁਣ ਥੋੜਾ ਮਾਰ, ਥੋੜਾ ਮਾਰ ਵਿਚਾਲੇ। ਦੱਬ ਕੇ ਮਾਰ।
ਇਸ ਤਰ੍ਹਾਂ ਬਹੁਤ ਵਧੀਆ ਚੀਜ਼ ਇਹ।
ਹਾਂ ਹਾਂ, ਜਾਣ।
ਸੱਟ ਮਾਰੋ, ਇਹਨੂੰ ਕੋਈ ਦਿੱਕਤ ਨਹੀਂ ਆਉਂਦੀ ਅਤੇ ਸਪਰਿੰਗ 'ਤੇ ਹੀ ਸੱਟ ਵੱਜਦੀ ਯਾਨੀ ਕਿ।
ਇੱਥੇ ਇੱਥੇ ਤਾਂ ਤੋਂ ਤਾਂ ਤਾਂ ਤੋਂ ਤਾਂ ਤਾਂ ਤੋਂ ਵਿਚਾਲੇ ਵਿਚਾਲੇ ਵਿਚਾਲੇ।
ਇਸ ਤਰ੍ਹਾਂ ਬੈਂਡ ਪੈਂਦੇ ਇਹਦੇ ਸੱਟ ਮਾਰਨਾ।
ਜਾਣ ਦੇ।
ਅਤੇ ਇਸ ਤਰ੍ਹਾਂ ਦੇਖੋ, ਜੋੜ ਆਪਾਂ ਲਾਤਾ ਇਹ ਅਤੇ ਬੈਂਡ ਵੀ ਪੈ ਗਿਆ।
ਪਾਈਪ ਦੇ ਰੋਲ ਸੀ ਮੈਡਮ। ਸੋਲਾਂ ਵੀਹ ਦਾ ਬੰਡਲ ਸੀ, ਪੱਚੀ ਬੱਤੀ ਪੀ ਐਲ ਦਾ।
ਜਿੱਥੇ ਜਿੱਥੇ ਫਿਟਿੰਗ ਕਰਨੀ ਹੈ, ਨਾਲ ਦੀ ਨਾਲ ਹੁੱਕਾਂ ਲਾਈ ਜਾਇਆ ਕਰੋ ਵੀ
ਹਾਂ, ਪੱਚੀ ਬੱਤੀ ਸੋਲਾਂ ਵੀਹ ਪੀ ਐਲ।
ਤਾਂ ਕਿ ਪੈਪ ਇਹ ਫਲੈਕਸੀਬਲ ਹੁੰਦੀ ਹੈ ਨਾ ਅਤੇ ਉਹ ਨਾ ਹੋਵੇ, ਬਾਹਰ ਨਾ ਨਿਕਲੇ ਝੁਰੀ 'ਚੋਂ। ਅਤੇ ਇਸ ਤਰ੍ਹਾਂ ਇਹ ਆਪਾਂ ਫਿਟਿੰਗ ਕਰ ਰਹੇ ਹਾਂ।
ਤੂੰ ਲਾਉਂਦਾ ਵੀ ਨਹੀਂ ਸੀ।
ਸਪਰਿੰਗ ਪਾ ਕੇ ਹੀ ਬੈਂਡ ਕਰਨਾ ਇਹ, ਨਹੀਂ ਤਾਂ ਫਿਰ ਇਹ ਪਾਈਪ ਖਰਾਬ ਹੋ ਜੂਗੀ। ਸਪਰਿੰਗ ਤੋਂ ਬਿਨਾਂ ਜੋੜ ਬੈਂਡ ਕਰਨਾ। ਅਤੇ ਹੁੱਕਾਂ ਨੇੜੇ ਨੇੜੇ ਹੀ ਲਾ ਦੇ ਲਾ ਦੇਣੀਆਂ ਚਾਹੀਦੀਆਂ ਤੇ ਤਾਂ ਕਿ ਪਾਈਪ ਅੰਦਰ ਰਹੇ।
ਐ ਮਾਰ, ਥੋੜਾ ਮਾਰ ਬਈ। ਲਾ ਦੇ ਇੱਥੇ ਇੱਕ ਹੁੱਕ ਲਾ ਦੇ। ਹੂੰ।
ਸ਼ੂਟ ਹੋਈ ਜਾਂਦਾ।
ਹੁੱਕਾਂ ਦੋ ਦੋ ਤਿੰਨ ਤਿੰਨ ਫੁੱਟ 'ਤੇ ਹੀ ਲਾ ਦੇਣੀਆਂ ਚਾਹੀਦੀਆਂ, ਨਹੀਂ ਤਾਂ ਪਾਈਪ ਬਾਹਰ ਆਉਂਦੀ ਹੈ। ਮਿਸਤਰੀ ਉਲਾਂਭਾ ਦਿੰਦੇ ਆ ਵੀ ਸਾਡੀ ਬਈ ਪਾਈਪ ਬਾਹਰ ਪਈ ਹੈ। ਹੁੱਕਾਂ ਇਹਦੀਆਂ ਘੱਟੋ ਘੱਟ ਦਸ ਫੁੱਟ ਜਗ੍ਹਾ 'ਚ ਪੰਜ ਛੇ ਹੁੱਕਾਂ ਹੀ ਲਾਉਣੀਆਂ ਚਾਹੀਦੀਆਂ।
ਲਾ ਦੇ ਉਹ ਥੱਲੇ। ਥੱਲੇ ਲਾ ਲਾ ਉਹ।
ਅਤੇ ਉਸ ਬੈਂਡ ਲਗਾਉਣਗੇ ਪੂਰੇ। ਨੀਚੇ ਵੀ ਸਪਰਿੰਗ ਹੈਗਾ, ਉਹ ਕੋਲ ਸਪਰਿੰਗ ਪਾ ਕੇ ਅਤੇ ਨੀਚੇ ਵੀ ਬੈਂਡ ਪੈ ਜੂਗਾ ਉਹ ਵੀ।
ਤਾਂ ਚੱਕ ਲਾ, ਤਾਂ ਚੱਕ ਲਾ ਪਹਿਲਾਂ ਇਹ ਮੋੜ ਕੇ।
ਲਓ ਜੀ, ਤੁਹਾਨੂੰ ਦਿਖਾਉਂਦੇ ਹਾਂ ਇਸ ਤਰ੍ਹਾਂ ਬੈਂਡ ਪਾ ਕੇ।
ਹਾਂ, ਮਰੋੜ ਲਾ, ਮਰੋੜ ਇਹਨੂੰ, ਤਾਂ ਚੱਕ ਲਾ ਪਿੱਛੇ ਤੋਂ ਐ ਤਾਂ ਮਰੋੜ ਦੇ। ਹਾਂ, ਹੋਰ ਮਾਰ ਥੋੜਾ।
ਲਓ ਜੀ, ਬੈਂਡ ਪੈ ਗਿਆ ਸਪਰਿੰਗ ਪਾ ਕੇ। ਅਤੇ ਦੇਖੋ ਧਿਆਨ ਨਾਲ, ਇਸ ਤਰ੍ਹਾਂ ਤਰੀਕੇ ਨਾਲ ਬੈਂਡ ਪੈਂਦੇ ਜੀ।
ਬਾ ਬਹੁਤ ਆ, ਬਹੁਤ ਆ, ਇਹ ਤਾਂ ਕੱਢ ਲਾ।
ਅਤੇ ਹੁਣ ਹੁੱਕ ਲਾਵਾਂਗੇ ਆਪਾਂ।
ਆ ਲੈ ਹੁੱਕ,
ਮੋਟਰ ਨਾਲ ਹੀ ਹੈ, ਮੋਟਰ ਤੱਕ ਆਪਾਂ ਪਾਈਪ ਪਾਤੀ ਇਹ, ਬਾਕੀ ਆ ਪਾਈਪ ਸਾਰੀ ਵਿੱਚ ਹੋ ਗਈ।
ਕੱਢ ਲੈ ਇਹਨੂੰ ਬਾਹਰ। ਆ ਕੀ ਹੋ ਗਿਆ? ਵਿੰਗਾ ਹੋ ਗਿਆ।
ਦਿਖਾਉਂਦੇ ਤੁਹਾਨੂੰ ਫਿਟਿੰਗ ਸਾਰੀ ਪੂਰੀ।
ਖਿੱਚ ਲਾ, ਖਿੱਚ ਲਾ, ਲੈ ਜੂ ਅਸੀਂ ਲੈ ਜੂ, ਖਿੱਚ ਲਾ, ਨਹੀਂ ਪਾੜ ਜੂਗਾ ਵੱਧ ਤੋਂ ਵੱਧ।
ਪੂਰੀ ਵੀਡੀਓ ਦੇਖਿਓ ਧਿਆਨ ਨਾਲ ਸਭ ਸਾਰੀ। ਜੇ ਕਾਈਟੈਕ ਦੀ ਪਾਈਪ ਫਿਟਿੰਗ ਕਰਨੀ ਪਈ ਤਾਂ ਤੁਹਾਨੂੰ ਪੂਰੀ ਵੀਡੀਓ 'ਚ ਸਾਰੀ ਪਤਾ ਲੱਗ ਜੂਗਾ ਵੀ ਆਹ ਚੀਜ਼ ਐਂ ਬਣਨੀ ਹੈ, ਐਂ ਹੁੰਦੀ ਹੈ ਫਿਟਿੰਗ ਇਹ।
ਇੱਥੇ ਹੁੱਕ ਲਾ ਦੇ।
ਅਤੇ ਇਹਦੇ ਵਿੱਚ ਆਹ ਚੀਜ਼ ਵੀ ਆਉਂਦੀ ਹੈਗੀ ਇਹਦੇ 'ਚ, ਜਿਵੇਂ ਮੰਨ ਲਓ ਇੱਕ ਇੰਚੀ ਪਾਈਪ ਹੈ ਤਾਂ ਫਿਰ ਐਲਬੋ ਵਗੈਰਾ ਇਹ ਪਲਾਸਟਿਕ ਦੇ ਵੀ ਆਉਂਦੇ ਹੈਗੇ ਨਾਲ ਕਾਈਟੈਕ 'ਚ। ਇਹ ਚੀਜ਼ ਬਰਾਸ ਦੇ ਐਮ ਟੀ ਲੱਗੇ ਹੋਏ ਆ ਡਿਵਾਈਡਰ 'ਚ। ਆਪਣੇ ਟੂਲ ਆ ਇਹਦੇ, ਕਟਰ ਟੂਲ ਅਤੇ ਰੋਲਰ ਅਤੇ ਲੋਕ ਆਪਾਂ ਫਿਟਿੰਗ ਕਰੀ ਜਾਂਦੇ ਬਾਥਰੂਮ ਦੇ ਵਿੱਚ। ਇੱਥੇ ਵਾਸ਼ ਬੇਸਿਨ ਦਾ ਪੁਆਇੰਟ ਰੱਖਿਆ ਹੈਗਾ ਅਤੇ ਉੱਧਰ ਵਾਲ ਹੈਂਗਿੰਗ ਸ਼ੀਟ ਦੇ ਪੁਆਇੰਟ ਹੈ, ਉਹਦੇ 'ਚ ਟੈਂਕੀ ਲੱਗੂਗੀ। ਆਪਾਂ ਉੱਪਰ ਦੀ ਘੁਮਾ ਤੀ ਉਹ ਤੋਂ, ਟੈਂਕੀ ਤੋਂ, ਅਤੇ ਉਹ ਟੈਂਕੀ ਦਾ ਪੁਆਇੰਟ ਛੱਡਤਾ ਕੋਲੇ। ਅਤੇ ਇੱਧਰ ਆਪਾਂ ਵਾਸ਼ ਬੇਸਿਨ ਦਾ ਹੋ ਗਿਆ ਨਾਲ, ਅਤੇ ਇੱਧਰ ਦਿਖਾਉਣੇ ਤੁਹਾਨੂੰ, ਇੱਧਰ ਆਪਾਂ ਡਿਵਾਈਡਰ ਦੀ ਫਿਟਿੰਗ ਕਰਾਂਗੇ। ਆਹ ਵਾਸ਼ ਬੇਸਿਨ ਦਾ ਪੁਆਇੰਟ ਹੋ ਗਿਆ, ਪਰਲੇ ਪਾਸੇ ਡਿਵਾਈਡਰ ਦੀ ਫਿਟਿੰਗ ਹੋ ਗਈ। ਇੱਕ ਕੱਸ ਕੇ ਨਟ ਕੱਸ ਕੇ ਫਿਟਿੰਗ ਹੁੰਦੀ ਹੈ ਕਾਈਟੈਕ ਦੀ ਜਿਹੜੀ ਵੀ ਹੁੰਦੀ ਹੈ, ਅਤੇ ਪੀ ਵੀ ਸੀ ਦੀ ਸੀ, ਯਾਨੀ ਕਿ ਮੰਨ ਲਓ ਬਰਾਸ ਦੀ ਨਹੀਂ, ਪਲਾਸਟਿਕ ਦੀ ਫਿਟਿੰਗ ਸੀ। ਇੱਥੇ ਆਪਾਂ ਡਿਵਾਈਡਰ ਲਾਵਾਂਗੇ, ਜੈਕੁਆਰ ਕੰਪਨੀ ਦਾ ਟੂ ਇਨਲੈਟ ਡਿਵਾਈਡਰ, ਦੋ ਪਾਣੀ ਵਾਲਾ, ਇਹ 'ਚ ਗਰਮ ਅਤੇ ਠੰਡਾ, ਦੋ ਪਾਣੀ ਵਾਲਾ ਜੀ।
ਕਿੰਨੇ ਇੰਚ ਦਾ?
ਲਓ ਜੀ, ਇਹ ਆਪਾਂ ਕਸਾਈ ਕਰ ਰਹੇ ਹਾਂ ਹੁਣ। ਦੇਖੋ ਧਿਆਨ ਨਾਲ ਪੂਰੀ ਵੀਡੀਓ ਦੇਖੋ ਅਤੇ ਪੂਰੀ ਵੀਡੀਓ 'ਚ ਤੁਹਾਨੂੰ ਪਤਾ ਲੱਗ ਜੂਗਾ ਵੀ ਕਾਈਟੈਕ ਦੀ ਪਾਈਪ ਫਿਟਿੰਗ ਕਰਨ ਦੀ ਨੌਲੇਜ ਸਾਰੀ ਪੂਰੀ ਪਤਾ ਲੱਗ ਜੂਗੀ ਕਿਵੇਂ ਫਿਟਿੰਗ ਕਰੀਦੀ ਹੈ। ਅਤੇ ਸਾਰੀ ਆਪਾਂ ਤੁਹਾਨੂੰ ਧਿਆਨ ਨਾਲ ਦੇਖਿਓ, ਸਾਰੀ ਫਿਟਿੰਗ ਦਿਖਾਵਾਂਗੇ, ਕਰੀ ਹੋਈ ਵੀ ਦਿਖਾਵਾਂਗੇ ਬਾਅਦ 'ਚ ਆਪਾਂ। ਇਸ ਤਰ੍ਹਾਂ ਹੁੱਕਾਂ ਨੇੜੇ ਨੇੜੇ ਲਾ ਲਾ ਦੇਣੀਆਂ ਚਾਹੀਦੀਆਂ। ਅਤੇ ਗਰਮ ਵਾਸਤੇ ਆਪਾਂ ਇਹਦੇ 'ਚ ਇਹੀ ਪਾਈਪ ਪਾਈ ਹੈ, ਉਹਨੂੰ ਆਪਾਂ ਇੰਸੂਲੇਸ਼ਨ ਪਾਈਪ ਚੜਾ
ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਰੋ।
ਆਪਾਂ ਕਾਈਟੈਕ ਦੀ ਪਾਈਪ ਦਾ ਤੁਹਾਨੂੰ ਜੋੜ ਲਾ ਕੇ ਦਿਖਾਵਾਂਗੇ। ਆ ਪਹਿਲਾਂ ਸ਼ਾਰਪਨਰ ਮਾਰੋ, ਸ਼ਾਰਪਨਰ ਨਾਲ ਗੋਲ ਹੋ ਜਾਂਦੀ ਹੈ ਪਾਈਪ। ਅਤੇ ਉਹਦੇ ਬਾਅਦ ਇਹਦੇ ਵਿੱਚ ਫੇਰਨ ਵਾਸਤੇ ਸਪੈਸ਼ਲੀ ਆਉਂਦਾ ਇਹ ਕਾਈਟਿਕ ਦਾ, ਇਹਨੂੰ ਮੂਹਰੋਂ ਚੌੜੀ ਕਰ ਦਿੰਦਾ ਇਹ ਵੀ ਇਹਦੇ 'ਤੇ ਸੌਖੀ ਚੜ੍ਹ ਜਾਂਦੀ ਹੈ। ਫਿਰ ਉਹਦੇ ਵਾਸਤੇ ਇਹ ਚਿੱਟੀ ਵਾਸ਼ਲ ਪਾਓ ਅਤੇ ਇਹਦੇ ਉੱਪਰ ਚੜ੍ਹਾ ਕੇ ਆਰਾਮ ਨਾਲ ਚੜ੍ਹ ਜਾਂਦੀ ਹੈ। ਆਹ ਮਾਰ ਲੈਂਦੇ ਆਪਾਂ ਉੱਤੇ ਵਾਸ਼ਲ ਪਾ ਕੇ, ਫਿਰ ਉੱਪਰ ਨਟ ਕੱਸ ਦਿਓ। ਇਹ ਕਾਈਟਿਕ ਦੀ ਪੀ ਵੀ ਸੀ ਫਿਟਿੰਗ ਹੈ।
ਮੋਟਰ ਦਾ ਪੁਆਇੰਟ ਦਿੱਤਾ ਸੀ।
ਇੱਧਰ ਬਰਾਸ ਦੀ ਹੋਈ ਹੋਈ ਹੈ ਫਿਟਿੰਗ। ਇਹ ਜਿਹੜੀ ਬੱਤੀ ਐਮ ਐਮ, ਬੱਤੀ ਐਮ ਐਮ ਬਾਈ ਵੀਹ ਐਮ ਐਮ ਹੈ, ਬੱਤੀ ਬਾਈ ਵੀਹ ਦੀ ਫਿਟਿੰਗ ਬੋਲਦੇ ਇਹਨੂੰ। ਇੱਧਰ ਆਪਾਂ ਟੁੱਲੂ ਪੰਪ ਲਾਉਣ ਵਾਸਤੇ ਫਿਟਿੰਗ ਭੇਜੀ ਹੈ ਜੀ ਪਾਈਪ।
ਦੇਖੋ ਸਾਰੀ ਫਿਟਿੰਗ ਇਹ ਆਪਾਂ ਦੁਬਾਰੇ ਦੁਬਾਰੇ ਤੁਹਾਨੂੰ ਕਰਕੇ ਦਿਖਾਵਾਂਗੇ ਵੀ ਆਹ ਚੀਜ਼ ਹੈਗੀ, ਉਹ ਗਰਮ ਵਾਲੀ ਕਰਤੀ ਆਪਾਂ ਫਿਟਿੰਗ ਇਹ। ਅਤੇ ਲਓ ਜੀ, ਚੈੱਕ ਕਰੋ, ਸਾਰੀ ਫਿਟਿੰਗ ਹੋ ਗਈ ਹੈ। ਇੱਧਰ ਵਾਲ ਹੈਂਗਿੰਗ ਸ਼ੀਟ ਹੋ ਗਈ ਪ੍ਰੋਪਰ ਤਰੀਕੇ ਨਾਲ, ਅਤੇ ਆਹ ਵਾਸ਼ ਬੇਸਿਨ ਦਾ ਪੁਆਇੰਟ ਹੋ ਗਿਆ ਇੱਧਰ, ਅਤੇ ਇੱਧਰ ਡਿਵਾਈਡਰ ਦੀ ਫਿਟਿੰਗ ਹੋ ਗਈ ਆ। ਕਰੋ ਚੈੱਕ ਜੀ। ਇੱਧਰ ਇੱਧਰ ਵਾਸ਼ ਬੇਸਿਨ ਨੂੰ ਜਾਂਦੀ ਹੈ। ਇੱਧਰ ਆਪਣਾ ਤੁਹਾਨੂੰ ਦਿਖਾਉਣੇ ਆਪਾਂ। ਲਓ ਜੀ, ਤੇਤੀ ਦੀ ਬੋਡੀ ਜੈਕਵਰ ਇਹ ਲਾਇਆ ਆਪਾਂ। ਇਹ ਉੱਪਰ ਬਾਥਰੂਮ ਆ ਗਿਆ, ਉੱਪਰ ਬਾਥਰੂਮ 'ਚ ਵੀ ਫਿਟਿੰਗ ਹੋ ਗਈ ਹੈ। ਅਤੇ ਪ੍ਰੋਪਰ ਲੈਵਲ ਕਰਕੇ ਆਪਾਂ ਟੂਟੀਆਂ ਲਾਈਆਂ ਹੋਈਆਂ, ਦੋ ਟੂਟੀਆਂ ਅਤੇ ਇੱਕ ਸ਼ਾਵਰ ਕੰਸੀਲਡ, ਅਤੇ ਇੱਕ ਸ਼ੀਟ ਹੈ ਇਹਦੇ 'ਚ ਅਤੇ ਇੱਕ ਵਾਸ਼ ਬੇਸਿਨ, ਤਿੰਨ ਚੀਜ਼ਾਂ। ਇੱਧਰ ਸ਼ੀਟ ਲੱਗੂਗੀ, ਸ਼ੀਟ ਦਾ ਪੁਆਇੰਟ ਹੋ ਗਿਆ। ਇੱਧਰ ਪ੍ਰੋਪਰ ਲੈਵਲ 'ਚ ਲੱਗਿਆ ਹੋਇਆ ਜੀ ਪੂਰਾ ਟੂਟੀਆਂ ਅਤੇ ਉੱਪਰ। ਲਓ ਜੀ, ਚੰਗੀ ਤਰ੍ਹਾਂ ਸੀਮੈਂਟ ਵਗੈਰਾ ਆਪ ਹੀ ਲਾ ਦਿਆ ਕਰੋ ਵੀ ਤਾਂ ਕਿ ਦਿੱਕਤ ਨਾ ਆਵੇ ਬਾਅਦ 'ਚ ਵੀ ਯਾਰ ਅੰਦਰ ਬਾਹਰ ਘੱਟ ਰਹਿ ਗਿਆ ਜਾਂ ਵੱਧ ਰਹਿ ਗਿਆ। ਇਹ ਪ੍ਰੋਬਲਮ ਬਹੁਤ ਜ਼ਿਆਦਾ ਆਉਂਦੀ ਹੈ, ਤਾਂ ਕਰਕੇ ਸੀਮੈਂਟ ਵਗੈਰਾ ਆਪ ਹੀ ਲਾ ਦਿਆ ਕਰੋ। ਆਹ ਕੋਠੀ 'ਚ ਕਰੀ ਵੀ ਆ ਜੀ ਫਿਟਿੰਗ ਇਹ ਆਪਾਂ ਸੀ ਪੀ ਵੀ ਕਾਈਟਿਕ ਦੀ ਪਾਈਪ ਦੀ ਫਿਟਿੰਗ ਕਰੀ ਵੀ।
ਆਹ ਪਈ ਹੈ ਜੀ, ਲਓ ਮੋਟਰ ਵਾਲੀ ਪਾਈਪ। ਮੋਟਰ ਤੋਂ ਲੈ ਕੇ ਟੈਂਕੀ ਤੱਕ ਇੱਕੋ ਹੀ ਪਾਈਪ ਜਾਂਦੀ ਹੈ ਜੀ, ਇੱਕ ਵੀ ਜੋੜ ਨਹੀਂ ਕੋਈ। ਅਤੇ ਇਹਨੂੰ ਪ੍ਰੈਸ਼ਰ ਪੰਪ ਨਾਲ ਆਪਾਂ ਚੈੱਕ ਕਰੀ ਸੀ।
ਆਹ ਵਰਜਾ ਦੱਸੋ ਕਿਹੜੇ ਕਿਹੜੇ ਪਲੰਬਰਾਂ ਨੇ ਵਰਤਿਆ?
ਪ੍ਰੈਸ਼ਰ ਪੰਪ, ਪ੍ਰੈਸ਼ਰ ਵਾਲੀ ਮਸ਼ੀਨ ਹੈ ਇਹ, ਇਹਦੇ ਨਾਲ ਆਪਾਂ ਚੈੱਕ ਕਰੀ ਸੀ।
ਆਪਾਂ ਪਹਿਲੀ ਵਾਰੀ ਵਰਤਿਆ ਤੇ ਕਮੈਂਟ ਕਰਕੇ ਦੱਸਿਓ ਕਿਹੜੇ ਕਿਹੜਿਆਂ ਨੇ ਇਹ ਚੀਜ਼ ਵਰਤੀ ਹੈ।
ਇਹ 'ਚ ਸੱਤ ਕੇ ਜੀ ਪ੍ਰੈਸ਼ਰ ਪਾ ਕੇ ਆਪਾਂ ਚੈੱਕ ਕਰੀ, ਸੱਤ ਕੇ ਜੀ। ਦੇਖੋ ਫਿਟਿੰਗ ਸਾਰੀ ਨੌਲੇਜ ਤੁਹਾਨੂੰ ਮਿਲ ਹੀ ਜਾਊਗੀ। ਇੱਕ ਵਾਰੀ ਸਾਰੀ ਵੀਡੀਓ ਧਿਆਨ ਨਾਲ ਦੇਖੋ ਅਤੇ ਤੁਹਾਨੂੰ ਪਤਾ ਲੱਗ ਜੂਗਾ ਵੀ ਇਹ ਆਪਾਂ ਇੱਥੇ ਇਨਵਰਟਰ ਲਾਇਆ ਸੀ ਟੋਇਲਟ, ਅਤੇ ਇੱਧਰ ਉੱਪਰ ਦਿਖਾਉਣੇ ਤੁਹਾਨੂੰ ਬਾਥਰੂਮ, ਜੋ ਪਹਿਲਾਂ ਵੀ ਵੀਡੀਓ ਦਿਖਾਈ ਸੀ ਆਪਾਂ। ਲਓ ਚੈੱਕ ਕਰੋ ਪ੍ਰੈਸ਼ਰ ਇਹਦਾ ਜੀ ਪੀ ਵੀ ਸੀ ਦਾ ਫਸਟ ਫਲੋਰ 'ਤੇ ਕਾਈਟਿਕ ਦੀ ਪਾਈਪ ਦਾ ਪ੍ਰੈਸ਼ਰ ਚੈੱਕ ਕਰੋ। ਪਹਿਲੀ ਫਸਟ ਫਲੋਰ 'ਤੇ ਜੀ, ਕੋਈ ਖਾਸ ਘੱਟ ਨਹੀਂ ਹੈਗਾ, ਠੀਕ ਹੈ ਵੈਸੇ ਤਾਂ। ਧੰਨਵਾਦ ਸਾਰਿਆਂ ਦਾ।